ਕਿਰਪਾ ਕਰੋ ਦੀਨ ਕੇ ਦਾਤੈ, ਮੇਰਾ ਗੁਣ ਅਵਗੁਣੋ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕਿਰਪਾ ਕਰੋ ਦੀਨ ਕੇ ਦਾਤੈ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ ਜਪਾਵੋ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਰਨਾ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀਵਾ ਨਾਮ ਸੁਨੇ ਜੋ ਸੋ ਪਰਸਨ ਭਏ ਗੁਰ ਪੂਰੈ, ਤਬ ਮੇਰੀ ਆਸ ਪੁਨੀ। ਜੀਵਾ ਨਾਮ ਸੁਨੇ ਜੋ ਸੋ ਪਰਸਨ ਭਏ ਗੁਰ ਪੂਰੈ, ਤਬ ਮੇਰੀ ਆਸ ਪੁਨੀ। ਰਹਾਉ। ਪੀਰ ਗਈ ਬਾਦੀ ਮਨ ਧੀਰਾ, ਮੋਹਿਓ ਅੰਧ ਧੁਨੀ। ਉਪਜਿਆ ਚਾਉ ਮਿਲਨ ਪ੍ਰਭ ਪ੍ਰੀਤਮਾ, ਰਹਿਨ ਨਾ ਜਾਏ ਖਿਨੇ। ਅਨਿਕ ਭਗਤ ਅਨਿਕ ਜਨ ਤਾਰੈ, ਸਿਮਰਹਿ ਅਨਿਕ ਮੁਨੀ। ਅੰਧੁਲੇ ਟਿਕ ਨਿਰਧਨ ਧਨ ਪਾਇਆ, ਪ੍ਰਭ ਨਾਨਕ ਅਨਿਕ ਗੁਣੀ।
ਅਨੇਕ ਭਗਤ ਅਨੇਕ ਜਨ ਤਾਰੈ, ਸਿਮਰਹਿ ਅਨੇਕ ਮੁਨੀ। ਅੰਧ ਲੈ ਟਿਕ ਨਿਰਧਨ ਧਨ ਪਾਇਆ, ਪ੍ਰਭ ਨਾਨਕ ਅਨੇਕ ਗੁਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ।